ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਹਾਂ ਸੂਜੀ ਦਾ ਕੇਕ। ਉਹ ਤੁਹਾਨੂੰ ਦੱਸਦੇ ਹਾਂ ਵੀ ਕਿਸ ਤਰ੍ਹਾਂ ਬਣਾਵਾਂਗੇ ਆਪਾਂ। ਇਹਦੇ ਵਾਸਤੇ ਜੀ ਆਪਾਂ ਸਮਾਨ ਆ ਜਿਹੜਾ ਲੈ ਲਿਆ। ਇਹਦੇ ਵਾਸਤੇ ਜੀ ਆਪਾਂ ਇੱਕ ਕੌਲੀ ਲਈ ਆ ਸੂਜੀ ਦੀ, ਅੱਧੀ ਕੌਲੀ ਮੈਦੇ ਦੀ ਆ ਤੇ ਅੱਧੀ ਪੌਣੀ ਕੌਲੀ ਹੈਗੀ ਖੰਡ ਦੀ। ਖੰਡ ਤੋਂ ਜੇ ਤੁਸੀਂ ਮਿੱਠਾ ਵੱਧ ਖਾਂਦੇ ਤਾਂ ਵੱਧ ਪਾ ਸਕਦੇ ਹੋ। ਤੇ ਪੌਣੀ ਕੌਲੀ ਹੈਗੀ ਮਲਾਈ ਦੀ ਤੇ ਅੱਧੀ ਕੌਲੀ ਦੁੱਧ ਦੀ। ਇਹ ਦੁੱਧ ਆਪਾਂ ਇੰਨਾ ਸਾਰਾ ਨਹੀਂ ਪੈਣਾ, ਘੱਟ ਪਊਗਾ। ਉਹ ਤੁਹਾਨੂੰ ਦੱਸਾਂਗੇ ਵੀ ਕਿੰਨਾ ਕਿੰਨਾ ਪਾਵਾਂਗੇ। ਤੇ ਬੇਕਿੰਗ ਪਾਊਡਰ ਆ ਤੇ ਆ ਹੈਗਾ ਖਾਣੇ ਵਾਲਾ ਮਿੱਠਾ ਸੋਡਾ ਜਿਹੜਾ ਬੋਲਦੇ ਆ। ਤੇ ਥੋੜਾ ਜਿਹਾ ਆਪਾਂ ਕਸਟਰਡ ਪਾਵਾਂਗੇ, ਆ ਕਸਟਰਡ ਆਪਣਾ। ਹੁਣ ਸਾਰੀਆਂ ਚੀਜ਼ਾਂ ਤੁਹਾਨੂੰ ਦੱਸਦੇ ਆ ਵੀ ਕਿਸ ਤਰ੍ਹਾਂ ਪਾਵਾਂਗੇ ਆਪਾਂ। ਆ ਮਿਕਸੀ ਵਾਲਾ ਕੱਪ ਲੈ ਲਿਆ ਆਪਾਂ, ਇਹਦੇ ਵਿੱਚ ਪਹਿਲਾਂ ਪਾਵਾਂਗੇ ਸੂਜੀ ਤੇ ਫਿਰ ਪਾਵਾਂਗੇ ਆਪਾਂ ਖੰਡ। ਹੁਣ ਇਹਦੇ ਤੇ ਪਾ ਦਾਂਗੇ ਆਪਾਂ ਸਾਰੀ ਮਲਾਈ। ਮਲਾਈ ਹੈ ਜਿਹੜੀ ਤਾਜ਼ੀ ਹੋਣੀ ਚਾਹੀਦੀ ਹੈ, ਤਾਜ਼ੀ ਮਲਾਈ ਆਪਣੇ ਕੋਲੇ। ਤਾਜ਼ੀ ਮਲਾਈ ਪਾਵਾਂਗੇ ਤੇ ਫਿਰ ਆਪਾਂ ਇੱਕ ਦੋ ਦਿਨ, 4 ਦਿਨ ਕੇਕ ਨੂੰ ਰੱਖ ਸਕਦੇ ਹਾਂ। ਤੇ ਆ ਪਾ ਦਾਂਗੇ ਆਪਾਂ ਮੈਦਾ। ਤੇ ਇਹਨਾਂ ਨੂੰ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਕਰ ਲਾਂਗੇ ਗ੍ਰਾਈਂਡ। ਦੁੱਧ ਆ ਜਿਹੜਾ ਆਪਾਂ ਉਹ ਬਾਅਦ ਚ ਪਾਵਾਂਗੇ ਤੇ ਜਿਹੜਾ ਬੇਕਿੰਗ ਪਾਊਡਰ ਉਹ ਵੀ ਤੁਹਾਨੂੰ ਦੱਸਦੇ ਹਾਂ ਕਿੰਨਾ ਪਾਵਾਂਗੇ। ਜਿਹੜਾ ਬੇਕਿੰਗ ਪਾਊਡਰ ਆ ਉਹ ਆਪਾਂ 1 ਚਮਚਾ ਪਾਉਣਾ ਤੇ ਜਿਹੜਾ ਆਪਣਾ ਹੈਗਾ ਖਾਣੇ ਵਾਲਾ ਸੋਡਾ ਉਹ ਚਮਚੇ ਦਾ ਚੌਥਾ ਹਿੱਸਾ ਪਾਉਣਾ, ਠੀਕ ਹੈ। ਇਹਨਾਂ ਨੂੰ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਨਾ ਗ੍ਰਾਈਂਡ ਕਰ ਲੈਂਦੇ ਹਾਂ। ਆਪਾਂ ਨਾ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦਾ। ਇਹਨੂੰ ਹੁਣ ਕੱਢ ਲੈਂਦੇ ਆਪਾਂ ਇੱਕ ਡੋਂਗੇ ਦੇ ਵਿੱਚ। ਆਪਾਂ ਸਾਰੇ ਬੈਟਰ ਨੂੰ ਨਾ ਡੋਂਗੇ 'ਚ ਕੱਢ ਲਿਆ। ਹੁਣ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਇੱਕੇ ਦਮ ਨਹੀਂ ਪਾਉਣਾ, ਹੌਲੀ ਹੌਲੀ ਪਾਉਣਾ। ਇਸ ਤਰ੍ਹਾਂ ਹੌਲੀ ਹੌਲੀ ਪਾਉਂਦੇ ਹੋਏ ਚੰਗੀ ਤਰ੍ਹਾਂ ਇਹਨੂੰ ਹਿਲਾਉਂਦੇ ਜਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਨਾ, ਕਿਉਂਕਿ ਸਾਰੀਆਂ ਚੀਜ਼ਾਂ ਜਿੰਨੀਆਂ ਆਪਾਂ ਪਾਈਆਂ ਸੀ ਉਹ ਤਾਂ ਮਿਕਸ ਹੋ ਗਈਆਂ। ਇਸ ਤਰ੍ਹਾਂ ਨਾ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚਮਚੇ ਨਾਲ ਮਿਲਾ ਲਾਂਗੇ। ਜਿਹੜਾ ਆ ਦੁੱਧ ਆ ਇਹ ਵੀ ਆਪਾਂ ਪਾ ਲੈਂਦੇ ਹਾਂ। ਪਾ ਕੇ ਇਹਦਾ ਜਮਾਂ ਪਤਲਾ ਘੋਲ ਤਿਆਰ ਕਰਨਾ। ਇਸ ਤਰ੍ਹਾਂ ਨਾ ਚਮਚੇ ਨਾਲ ਚੰਗੀ ਤਰ੍ਹਾਂ ਇਹਨੂੰ ਘੋਲ ਲਾਂਗੇ।
ਹੁਣ ਨਾ ਆਪਾਂ ਇਹਦੇ ਵਿੱਚ ਪਾਵਾਂਗੇ 2 ਚਮਚੇ ਕਸਟਰਡ ਪਾਊਡਰ ਦੇ। ਕਸਟਰਡ ਪਾਊਡਰ ਤੁਹਾਡੇ ਕੋਲ ਜਿਹੜਾ ਮਰਜ਼ੀ ਤੁਸੀਂ ਪਾ ਸਕਦੇ ਹੋ। ਇੱਕ ਚਮਚਾ ਹੋ ਗਿਆ, ਇੱਕ ਹੋਰ ਪਾ ਦਾਂਗੇ, 2 ਚਮਚੇ ਪੂਰੇ ਭਰ ਕੇ ਪਾਉਣੇ ਆ। ਹੁਣ ਇਹਨੂੰ ਵੀ ਇਹਦੇ ਵਿੱਚ ਮਿਕਸ ਕਰ ਦਾਂਗੇ, ਚੰਗੀ ਤਰ੍ਹਾਂ ਮਿਕਸ ਕਰਕੇ ਰਲਾ ਦਾਂਗੇ ਵਿੱਚ। ਇਸ ਤਰ੍ਹਾਂ ਨਾ ਇੱਕ ਪਾਸੇ ਨੂੰ ਚਮਚਾ ਚੰਗੀ ਤਰ੍ਹਾਂ ਘੁਮਾਉਣਾ, ਇਹਦੇ ਨਾਲ ਚੰਗੀ ਤਰ੍ਹਾਂ ਮਿਕਸ ਹੋ ਜਾਊਗਾ। ਆਹ ਦੇਖੋ, ਇਸ ਤਰ੍ਹਾਂ ਦਾ ਬੈਟਰ ਹੋਣਾ ਚਾਹੀਦਾ ਆਪਣਾ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਸੰਘਣਾ। ਹੁਣ ਆਪਾਂ ਇਹਨੂੰ ਨਾ 10 ਮਿੰਟਾਂ ਲਈ ਰੈਸਟ ਤੇ ਛੱਡ ਦਾਂਗੇ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਕੇਕ ਟੀਨ ਦੇ ਵਿੱਚ। ਆਹ ਵਾਲਾ ਹੈਗਾ ਆਪਣੇ ਕੋਲ ਕੇਕ ਟੀਨ, ਇਹਦੇ ਵਿੱਚ ਆਪਾਂ ਫਿਰ ਬਾਅਦ ਚ ਪਾਵਾਂਗੇ। ਇਹ ਹੁਣ ਆਪਾਂ ਬੈਟਰ ਬਣਾ ਕੇ ਨਾ ਫਿਰ ਰੱਖ ਦਿੱਤਾ ਤੇ ਇਹਨੂੰ 10 ਮਿੰਟਾਂ ਲਈ ਢੱਕ ਕੇ ਰੱਖ ਦਿੰਦੇ ਹਾਂ। 10 ਮਿੰਟਾਂ ਤੋਂ ਬਾਅਦ ਆਪਾਂ ਪਾਵਾਂਗੇ, ਉਨੀ ਦੇਰ 'ਚ ਆਪਾਂ ਹੋਰ ਤਿਆਰੀ ਕਰ ਲਈਏ। ਇਸ ਤਰ੍ਹਾਂ ਢੱਕ ਕੇ ਰੱਖ ਦਿੰਦੇ ਹਾਂ। ਆਪਣੇ ਨਾ ਬੈਟਰ ਬਣਾ ਕੇ ਰੱਖੇ ਨੂੰ 10 ਮਿੰਟ ਹੋ ਗਏ, ਥੋੜਾ ਫੁੱਲਣਾ ਸ਼ੁਰੂ ਹੋ ਗਿਆ। ਹੁਣ ਆਪਾਂ ਕੜਾਹੀ ਤਿਆਰ ਕਰ ਲੈਂਦੇ ਹਾਂ ਇੱਕ ਵਾਰੀ। ਇਸ ਤਰ੍ਹਾਂ ਨਾ ਆਪਾਂ ਢੱਕਣ ਵਾਲੀ ਖੁੱਲ੍ਹੀ ਕੜਾਹੀ ਲੈ ਲੈਣੀ, ਜਿਹਦੇ ਢੱਕਣ ਹੈ ਪੂਰਾ ਪੂਰਾ ਆਉਂਦਾ ਹੋਵੇ, ਭਾਫ ਨਾ ਬਾਹਰ ਨਿਕਲਦੀ ਹੋਵੇ। ਇਹ ਆਪਾਂ ਲੈ ਲਈ ਤੇ ਇਹਦੇ ਵਿੱਚ ਨਾ ਆਹ ਵਾਲਾ ਇੱਕ ਆਪਣੇ ਕੋਲ ਹੈਗਾ ਸਟੈਂਡ ਰੱਖਣ ਵਾਲਾ। ਇਸ ਤਰ੍ਹਾਂ ਜੇ ਤੁਹਾਡੇ ਕੋਲੇ ਸਟੈਂਡ ਹੈ ਨਹੀਂ, ਤੁਸੀਂ ਕੋਈ ਕੌਲੀ ਬਾਟੀ ਵੀ ਮੂਧੀ ਮਾਰ ਸਕਦੇ ਹੋ। ਤੇ ਇਹਦੇ ਵਿੱਚ ਪਾਵਾਂਗੇ ਆਪਾਂ ਨੂਣ। ਆਹ ਹੈਗਾ ਆਪਣੇ ਕੋਲ ਨੂਣ ਜੀ, ਪਹਿਲਾਂ ਆਪਾਂ ਨੇ ਵਰਤਿਆ ਹੋਇਆ ਸੀ ਜਦੋਂ ਪੀਜ਼ਾ ਬਣਾਇਆ ਸੀ, ਤੇ ਇਹ ਆਪਾਂ ਪਾ ਦਿੱਤਾ ਵਿੱਚ। ਠੀਕ ਹੈ, ਇਹਨੂੰ ਇਸ ਤਰ੍ਹਾਂ ਨਾ ਚੰਗੀ ਤਰ੍ਹਾਂ ਹੁਣ ਵਿੱਚ ਫੈਲਾ ਦੇਣਾ। ਫੈਲਾ ਕੇ ਤੇ ਹੁਣ ਇਹਦੇ ਵਿੱਚ ਰੱਖ ਦੇਣਾ ਆਹ ਵਾਲਾ ਸਟੈਂਡ। ਇਸ ਤਰ੍ਹਾਂ ਸਟੈਂਡ ਰੱਖਤਾ। ਹੁਣ ਆਪਾਂ ਗੈਸ ਦੇਣੇ ਜਗਾ। ਉਨੀ ਦੇਰ ਚ ਆਪਣੀ ਕੜਾਹੀ ਹੈ ਜਿਹੜੀ ਗਰਮ ਹੋਊਗੀ ਤੇ ਆਪਾਂ ਕਰ ਲੈਂਦੇ ਆ, ਇਹਦੇ ਵਿੱਚ ਬੈਟਰ ਪਾ ਲੈਂਦੇ ਆ ਡੋਂਗੇ। ਆਪਣਾ ਇਸ ਤਰ੍ਹਾਂ ਡੋਂਗੇ ਦੇ ਵਿੱਚ ਥੋੜ੍ਹਾ ਜਿਹਾ ਘਿਓ ਪਾ ਲੈਣਾ ਗਰਮ ਕਰਕੇ। ਇਹਨੂੰ ਹੁਣ ਨਾ ਬੁਰਸ਼ ਨਾਲ ਇਸ ਤਰ੍ਹਾਂ ਚੰਗੀ ਤਰ੍ਹਾਂ ਸਾਰੇ ਡੋਂਗੇ ਦੇ ਵਿੱਚ ਆਪਾਂ ਗਰੀਸ ਕਰ ਦਾਂਗੇ ਉੱਪਰ ਤੱਕ।
ਜੇ ਥੋੜਾ ਲੱਗੇ ਤੁਸੀਂ ਹੋਰ ਲਾ ਲਓ। ਇਸ ਤਰ੍ਹਾਂ ਨਾ ਆਪਾਂ ਚੰਗੀ ਤਰ੍ਹਾਂ ਇਹਨੂੰ ਗਰੀਸ ਕਰ ਲਿਆ। ਜੇ ਤੁਹਾਡੇ ਕੋਲ ਬਟਰ ਪੇਪਰ ਵਗੈਰਾ ਹੈ ਤਾਂ ਤੁਸੀਂ ਉਹ ਵਿਛਾ ਲਓ, ਪਰ ਮੇਰੇ ਕੋਲੇ ਨਹੀਂ ਸੀ, ਮੈਂ ਨਹੀਂ ਵਿਛਾਉਣਾ। ਹੁਣ ਇਹਦੇ ਵਿੱਚ ਨਾ ਆਪਾਂ ਇਸ ਤਰ੍ਹਾਂ ਥੋੜਾ ਜਿਹਾ ਮੈਦਾ ਜਿਹੜਾ ਉਹ ਛਿੜਕ ਲਾਂਗੇ ਇਸ ਤਰ੍ਹਾਂ ਚਾਰ ਚੁਫੇਰੇ, ਜਿਵੇਂ ਜਿਵੇਂ ਆਪਣਾ ਘਿਓ ਲੱਗਿਆ ਉਸੇ ਤਰ੍ਹਾਂ। ਹੁਣ ਆ ਜਿਹੜਾ ਬੈਟਰ ਆ, ਇਹਨੂੰ ਪਾ ਦਾਂਗੇ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਚੰਗੀ ਤਰ੍ਹਾਂ ਫੇਰ ਮਿਕਸ ਕਰਕੇ। ਇਸ ਤਰ੍ਹਾਂ ਦਾ ਘੋਲ ਹੋਣਾ ਚਾਹੀਦਾ, ਦੇਖ ਸਕਦੇ ਹੋ ਤੁਸੀਂ, ਨਾ ਜ਼ਿਆਦਾ ਪਤਲਾ ਨਾ ਜ਼ਿਆਦਾ ਸੰਘਣਾ। ਸਾਰਾ ਚੰਗੀ ਤਰ੍ਹਾਂ ਲਾ ਕੇ ਇਹਦੇ ਨਾਲੋਂ ਪਾ ਦਈਏ ਇਸ ਤਰ੍ਹਾਂ ਨਾ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਿੱਤਾ। ਹੁਣ ਜਿਹੜੀ ਆ ਟੂਟੀ ਫਰੂਟੀ ਹੈ ਨਾ, ਇਹਨੂੰ ਆਪਾਂ ਥੋੜੀ ਜਿਹੀ ਨੂੰ ਮੈਦਾ ਪਾ ਕੇ ਇਹਦੇ ਤੇ ਇਸ ਤਰ੍ਹਾਂ ਨਾ ਚਮਚੇ ਨਾਲ ਇਹਦੇ 'ਚ ਥੋੜਾ ਜਿਹਾ ਮੈਦਾ ਰਲਾ ਕੇ ਫਿਰ ਇਹਨੂੰ ਇਹਦੇ ਵਿੱਚ ਪਾਵਾਂਗੇ। ਜੇ ਆਪਾਂ ਐਵੇਂ ਪਾ ਦਈਏ ਨਾ, ਫਿਰ ਇਹ ਜਿਹੜੀ ਇਹ ਸਾਰੀ ਥੱਲੇ ਬਹਿ ਜੂਗੀ ਤੇ ਮੱਚ ਜੂਗੀ, ਇਹਨੂੰ ਜ਼ਿਆਦਾ ਸੇਕ ਲੱਗ ਜੂਗਾ। ਇਸ ਤਰ੍ਹਾਂ ਲਾ ਲਈ। ਹੁਣ ਆਪਾਂ ਇਹਨੂੰ ਇਹਦੇ ਵਿੱਚ ਇਸ ਤਰ੍ਹਾਂ ਪਾ ਦਿੰਦੇ ਹਾਂ। ਜੇ ਤੁਸੀਂ ਡਰਾਈ ਫਰੂਟ ਵਗੈਰਾ ਪਾਉਣੇ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ। ਜਦੋਂ ਇਹ ਜੀ ਫੁੱਲ ਗਿਆ ਨੇ, ਬਹਿ ਤਾਂ ਵਿੱਚ ਹੀ ਜਾਣਾ। ਬਾਅਦ ਚ ਆਪਾਂ ਹੋਰ ਆ ਜਦੋਂ ਅੱਧ ਵਿਚਾਲੇ ਜੀ ਹੋ ਗਿਆ ਨਾ ਕੇਕ ਆਪਣਾ ਬਣ ਕੇ, ਉਦੋਂ ਪਾਵਾਂਗੇ। ਠੀਕ ਹੈ, ਇਸ ਤਰ੍ਹਾਂ ਦਾ ਹੁਣ ਬਣ ਗਿਆ। ਤੁਸੀਂ ਦੇਖੋ ਵੀ ਇਹ ਆਪਾਂ ਇੱਕ ਕੌਲੀ ਸੂਜੀ ਦੀ ਸੀ, ਅੱਧੀ ਕੌਲੀ ਮੈਦੇ ਦੀ ਸੀ ਤੇ ਅੱਧੀ ਪੌਣੀ ਕੌਲੀ ਖੰਡ ਦੀ ਸੀ। ਥੋੜੇ ਜਿਹੇ ਸਮਾਨ ਨਾਲ, ਘਰ ਦੇ ਸਮਾਨ ਨਾਲ ਹੀ ਆਪਾਂ ਇਸ ਤਰ੍ਹਾਂ ਚੀਜ਼ਾਂ ਬਣਾ ਸਕਦੇ ਹਾਂ। ਤੇ ਹੁਣ ਇਹਨੂੰ ਆਪਾਂ ਰੱਖ ਦਿੰਦੇ ਹਾਂ ਕੜਾਹੀ ਦੇ ਵਿੱਚ ਬੇਕ ਕਰਨ ਲਈ। ਇਹਦੇ ਵਾਸਤੇ ਆਪਾਂ ਨੂੰ 40 ਤੋਂ 45 ਮਿੰਟ ਲੱਗ ਜਾਣਗੇ। ਵਿੱਚ ਦੀ ਇੱਕ ਦੋ ਵਾਰੀ ਆਪਾਂ ਚੈੱਕ ਕਰਨਾ ਤੇ ਉਹ ਵੀ ਤੁਹਾਨੂੰ ਦੱਸਾਂਗੇ ਚੈੱਕ ਕਿਸ ਤਰ੍ਹਾਂ ਕਰਨਾ। ਆ ਦੇਖੋ ਜੀ, ਕੜਾਹੀ ਆਪਣੀ ਗਰਮ ਹੋ ਰਹੀ ਹੈ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਰੱਖ ਦੇਵਾਂਗੇ। ਇੱਕ ਧਿਆਨ ਰੱਖਣਾ ਵੀ ਜਦੋਂ ਇਹ ਬੈਟਰ ਵਿੱਚ ਪਾਉਣਾ, ਡੋਂਗਾ ਭਰਨਾ ਨਹੀਂਗਾ ਵੀ ਪੌਣਾ ਕੀ ਰੱਖਣਾ। ਆਪਣਾ ਤਾਂ ਬੈਟਰ ਹੀ ਇੰਨਾ ਸੀਗਾ ਵੀ ਤਾਂ ਪੌਣਾ, ਅੱਧਾ ਪੌਣਾ ਹੋ ਗਿਆ ਤੇ ਇਹਨਾਂ ਫੁੱਲ ਕੇ ਨਾ ਜਦੋਂ ਹੁਣ ਭਰ ਜੂਗਾ, ਜਦੋਂ ਆਪਣਾ ਕੇਕ ਬਣੂਗਾ ਉਦੋਂ ਭਰ ਜੂਗਾ। ਇਸ ਤਰ੍ਹਾਂ ਤੁਸੀਂ ਚੰਗੀ ਤਰ੍ਹਾਂ ਰੱਖ ਦਿਓ ਇੱਕ ਵਾਰੀ ਸੈੱਟ ਕਰਕੇ ਤੇ ਹੁਣ ਉੱਤੇ ਰੱਖ ਦਿਓ ਢੱਕਣ, ਜੇ ਤੁਹਾਡੇ ਕੋਲ ਢੱਕਣ ਨਹੀਂ, ਕੋਈ ਥਾਲੀ ਪਲੇਟ ਉਹ ਜਿਹੜੀ ਨਾਪਦੀ ਹੈ, ਉਹ ਤੁਸੀਂ ਰੱਖ ਸਕਦੇ ਹੋ। ਇਸ ਤਰ੍ਹਾਂ ਰੱਖ ਕੇ ਇਹਨੂੰ ਹੁਣ ਆਪਾਂ ਘੱਟ ਗੈਸ ਤੇ 40 ਤੋਂ 45 ਮਿੰਟ ਚਲਾਵਾਂਗੇ, ਫਿਰ ਬਣਾਵਾਂਗੇ। ਬਿਨਾਂ ਓਵਨ ਤੋਂ ਬਹੁਤ ਵਧੀਆ ਕੇਕ ਬਣ ਕੇ ਤਿਆਰ ਹੋਊਗਾ ਜੀ। ਠੀਕ ਹੈ ਜੀ, ਵੀਡੀਓ ਨਾਲ ਬਣੇ ਰਹੋ ਤੁਸੀਂ। ਆਪਣੇ ਨਾ ਕੇਕ ਨੂੰ 40 ਤੋਂ 45 ਮਿੰਟ ਹੋ ਗਏ ਬਣਦੇ ਨੂੰ। ਹੁਣ ਆਪਾਂ ਇਸ ਤਰ੍ਹਾਂ ਢੱਕਣ ਚੱਕ ਕੇ ਇੱਕ ਵਾਰੀ ਵੇਖ ਲਿਆ ਸੀ ਵਿੱਚ ਦੀ, ਹੁਣ ਫੇਰ ਦੁਬਾਰਾ ਦੇਖ ਲੈਂਦੇ ਹਾਂ। ਹੁਣ ਇਹਨੂੰ ਨਾ ਇਸ ਤਰ੍ਹਾਂ ਚੈੱਕ ਕਰਾਂਗੇ ਆਪਾਂ, ਆ ਜਿਹੜੀ ਕਰਦ ਆ, ਇਹਨੂੰ ਇਸ ਤਰ੍ਹਾਂ ਸੈਂਟਰ ਦੇ ਵਿੱਚ ਲਾ ਕੇ ਵੇਖ ਲਾਂਗੇ। ਜੇ ਤਾਂ ਆਪਣੀ ਕਰਦ ਬਿਲਕੁਲ ਸੁੱਕੀ ਆਉਂਦੀ ਹੋਈ ਤਾਂ ਠੀਕ ਆ, ਥੋੜੀ ਜਿਹੀ ਗਿੱਲੀ ਆਉਂਦੀ ਆ। ਆ ਦੇਖੋ ਤੁਸੀਂ, ਥੋੜੀ ਜਿਹੀ ਸਲਾਬੀ ਜਿਹੀ ਆਈ ਆ ਤੇ ਆਪਾਂ ਹੁਣ ਇਹਨੂੰ 5-7 ਮਿੰਟ ਹੋਰ ਪਕਾ ਲੈਂਦੇ ਆ। ਗੈਸ ਆਪਣਾ ਘੱਟ ਹੀ ਆ। ਟੂਟੀ ਫਰੂਟੀ ਆਪਾਂ ਮੈਦੇ ਦੇ ਵਿੱਚ ਲਪੇਟ ਕੇ ਪਾਈ ਸੀ ਤੇ ਉਹ ਵਿੱਚ ਨਹੀਂ ਗਈ। ਮੈਨੂੰ ਤਾਂ ਡਰ ਸੀ ਕਿਤੇ ਵੀ ਵਿੱਚ ਹੀ ਬੈਠ ਜਾਊਗੀ, ਪਰ ਨਹੀਂ ਗਈ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਢੱਕ ਦਿੰਨੇ ਆ, ਫੇਰ 4-5 ਮਿੰਟਾਂ ਲਈ ਹੋਰ ਪਕਾ ਲੈਂਦੇ ਆ, ਫਿਰ ਦੇਖਾਂਗੇ। ਹੁਣ ਨਾ 5-7 ਮਿੰਟ ਆਪਾਂ ਹੋਰ ਛੱਡਤਾ ਸੀ, ਹੁਣ ਫੇਰ ਇਹਨੂੰ ਚੱਕ ਕੇ ਵੇਖਦੇ ਆ। ਢੱਕਣ ਆਪਣਾ ਹੈਗਾ ਗਰਮ, ਹੌਲੀ ਕੁ ਦੇਣੇ ਚੱਕ ਕੇ ਪਾਸੇ ਰੱਖ ਦਾਂਗੇ, ਕਿਤੇ ਨਾਲ ਵੀ ਨਾ ਲੱਗ ਜੇ ਬਾਂਹ ਦੇ। ਹੁਣ ਫੇਰ ਆਪਾਂ ਇਹਦੇ ਵਿੱਚ ਇਸ ਤਰ੍ਹਾਂ ਕਰਦ ਲਾ ਕੇ ਦੇਖਾਂਗੇ। ਕਰਦ ਆਪਣੀ ਬਿਲਕੁਲ ਆ ਦੇਖੋ ਤੁਸੀਂ ਸੁੱਕੀ ਆ ਰਹੀ ਆ, ਥੋੜੀ ਜਿਹੀ ਥੰਧਿਆਈ ਜਿਹੀ ਲੱਗੀ ਹੈ ਜਿਹੜੀ ਆਪਾਂ ਵਿੱਚ ਕਰੀਮ ਪਾਈ ਸੀ ਉਹਦੀ। ਠੀਕ ਹੈ ਜੀ, ਹੁਣ ਆਪਾਂ ਕਰ ਦਿੰਦੇ ਹਾਂ ਬੰਦ ਇਹਨੂੰ ਤੇ 5-7 ਮਿੰਟ ਲਈ ਇਸੇ ਤਰ੍ਹਾਂ ਹੀ ਪਿਆ ਰਹਿਣ ਦਾਂਗੇ। ਥੋੜਾ ਜਿਹਾ ਨਾਲ ਤਾਂ ਠੰਡਾ ਹੋ ਜਾਊਗਾ ਤੇ ਫਿਰ ਇਹਨੂੰ ਕੱਢਾਂਗੇ ਬਾਹਰ। ਕੱਢ ਕੇ ਫਿਰ ਦਿਖਾਵਾਂਗੇ ਤੁਹਾਨੂੰ ਕਿਸ ਤਰ੍ਹਾਂ ਦਾ ਆਪਣਾ ਕੇਕ ਬਣਿਆ। ਹੁਣ ਨਾ 10 ਮਿੰਟ ਹੋ ਗਏ ਆਪਣੇ ਕੇਕ ਨੂੰ ਗੈਸ ਬੰਦ ਕੀਤੇ ਨੂੰ। ਹੁਣ ਆਪਾਂ ਇਹਨੂੰ ਕੜਾਹੀ ਚੋਂ ਕੱਢ ਲੈਂਦੇ ਹਾਂ ਬਾਹਰ। ਇਸ ਤਰ੍ਹਾਂ ਤੁਸੀਂ ਨਾ ਕੜਾਹੀ ਚੋਂ ਕੱਢਣ ਵੇਲੇ ਹੱਥ ਤੇ ਕੋਈ ਕੱਪੜਾ ਲਪੇਟ ਲਓ, ਕਿਉਂਕਿ ਗਰਮ ਹੈ ਇਹ। ਤੇ ਰੱਖ ਲਈਏ ਇਸ ਤਰ੍ਹਾਂ ਨਾ ਆਪਾਂ ਸੈਲਫ ਤੇ ਰੱਖ ਲਿਆ ਇਹਨੂੰ। ਇਹਨੂੰ ਇਸ ਤਰ੍ਹਾਂ ਸਾਈਡਾਂ ਤੋਂ ਨਾ ਚਾਕੂ ਨਾਲ, ਵੈਸੇ ਤਾਂ ਇਹ ਸੰਨ ਛੱਡ ਹੀ ਗਿਆ, ਫਿਰ ਵੀ ਆਪਾਂ ਇਸ ਤਰ੍ਹਾਂ ਚਾਕੂ ਫੇਰ ਦਿੰਨੇ ਆ। ਕਈ ਵਾਰੀ ਜਿਹੜਾ ਕੋਈ ਨਾਲ ਲੱਗਿਆ ਹੋਇਆ ਮਾੜਾ ਮੋਟਾ ਉਹ ਲਹਿ ਜੂਗਾ। ਹੁਣ ਇਹਨੂੰ ਨਾ ਆਪਾਂ ਥਾਲੀ ਦੇ ਵਿੱਚ ਉਲਟਾ ਕਰਕੇ ਕੱਢ ਲਾਂਗੇ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਥਾਲੀ ਦੇ ਵਿੱਚ ਉਲਟਾ ਕਰਦਾ, ਵਧੀਆ ਆਰਾਮ ਨਾਲ ਨਿਕਲ ਗਿਆ। ਦੇਖੋ, ਕੇਕ ਟੀਨ ਦੇ ਵਿੱਚ ਵੀ ਨਹੀਂ ਲੱਗਿਆ। ਹੁਣ ਇਹਨੂੰ ਆਪਾਂ ਪਲੇਟ ਦੇ ਵਿੱਚ ਇਸ ਤਰ੍ਹਾਂ ਰੱਖ ਕੇ ਕਰ ਲੈਂਦੇ ਹਾਂ ਸਿੱਧਾ।
ਆਹ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਕੇਕ ਆ ਜਿਹੜਾ ਬਣ ਕੇ ਰੈਡੀ। ਨੇੜੇ ਤੋਂ ਦਿਖਾਉਣੀ ਆ। ਆਹ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਕੇਕ ਬਣ ਕੇ ਰੈਡੀ ਹੈ। ਹੁਣ ਤੁਸੀਂ ਇਹਦੇ ਉੱਪਰ ਜੇ ਕੁਝ ਹੋਰ ਲਾਉਣਾ ਲਾ ਸਕਦੇ ਹੋ, ਪਰ ਨਹੀਂ ਇਹਨੇ। ਆਹ ਵੇਖੋ, ਸਪੰਜੀ ਸਪੰਜੀ, ਬਿਲਕੁਲ ਸੌਫਟ ਸੌਫਟ ਕੇਕ ਬਣਿਆ ਇਸ ਤਰ੍ਹਾਂ, ਪੋਲਾ ਪੋਲਾ। ਥੋੜਾ ਜਿਹਾ ਗਰਮ, ਆਪਾਂ ਇਹਨੂੰ ਤੁਹਾਨੂੰ ਕੱਟ ਕੇ ਵੀ ਦਿਖਾ ਦਿੰਨੇ ਆ। ਆਹ ਦੇਖੋ ਜੀ, ਇੱਥੋਂ ਆਪਾਂ ਨਾ ਥੋੜਾ ਜਿਹਾ ਤੁਹਾਨੂੰ ਕੱਟ ਕੇ ਦਿਖਾਉਣੇ ਆ। ਆਹ ਦੇਖੋ ਜੀ, ਬਿਲਕੁਲ ਸੌਫਟ ਸੌਫਟ, ਨਰਮ ਨਰਮ ਕੇਕ ਆਪਣਾ ਬਣ ਕੇ ਤਿਆਰ ਆ। ਤੁਸੀਂ ਵੀ ਇਸ ਤਰ੍ਹਾਂ ਘਰ ਦੇ ਵਿੱਚ ਬਣਾ ਸਕਦੇ ਹੋ ਤੇ ਬੱਚਿਆਂ ਨੂੰ ਖਵਾ ਸਕਦੇ ਹੋ, ਆਪ ਖਾ ਸਕਦੇ ਹੋ ਜੀ। ਮੇਰੀ ਕੇਕ ਦੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗੀ? ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਆਪਾਂ ਘਰ ਦੇ ਸਮਾਨ ਤੋਂ ਹੀ ਤਿਆਰ ਕਰ ਲਿਆ, ਕੋਈ ਜ਼ਿਆਦਾ ਬਾਜ਼ਾਰ ਚੋਂ ਚੀਜ਼ਾਂ ਲਿਆਉਣ ਦੀ ਤੁਹਾਨੂੰ ਜ਼ਰੂਰਤ ਨਹੀਂ। ਠੀਕ ਹੈ ਜੀ। ਮੇਰੀ ਰੈਸਪੀ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।